ਪਰ ਮੈਂ ਇਹ ਬੇਨਤੀ ਕਰਾਂ ਅਸੀਂ ਬੜੇ ਮਤਲਬੀ ਨਿਕਲੇ ਜਦੋਂ ਤੱਕ ਫਸਲਾਂ ਬਾਹਰ ਸੀ ਨਾ ਕਣਕਾਂ ਖੇਤਾਂ ਦੇ ਵਿੱਚ ਸਨ ਉਹ ਥੋੜਾ ਜਿਹਾ ਗੱਜਦਾ ਸੀ ਤੇ ਦਿਲ ਅੰਦਰ ਹੋਰ ਤਰ੍ਹਾਂ ਹੁੰਦਾ ਸੀ ਰਬਾ ਪਾਈ ਨਾ 6 ਮਹੀਨਿਆਂ ਦੀ ਮਿਹਨਤ ਬਾਹਰ ਹੀ ਵੇਖੀ ਬੜਾ ਨੁਕਸਾਨ ਹੋਣਾ ਤਰਵੇਂ ਮਾਰਦੇ ਸੀ ਵੇਖੀ ਨਾ ਪਾਈ ਪਰ ਜਦਨ ਆਪਣੀ ਪਰੋਲਿਆਂ ਦੇ ਵਿੱਚ ਵਾਰ ਲਈ ਸਾਂਭ ਲਈ ਤੂੜੀਆਂ ਬਣ ਗਈਆਂ ਉਸ ਦਿਨ ਡੱਬੀ ਦੀ ਤੀਲੀ ਛੁੱਟ ਕੇ ਸਾਰਾ ਕੁਝ ਹੀ ਸਾੜਦਾ ਇਹ ਮਤਲਬ ਹੀ ਨਹੀਂ ਅਸੀਂ ਠੀਕ ਹੈ ਸਰਕਾਰਾਂ ਦੀਆਂ ਨਲਾਕੀਆਂ ਹੋ ਸਕਦੀਆਂ ਸਾਨੂੰ ਰਹਿਦ ਖੁੰਦ ਖੇਤਾਂ ਦੀ ਸਾੜਨੀ ਮਜਬੂਰੀ ਹੈ ਸਾਡੀ ਪਰ ਜਿਹੜੇ ਕੰਡਿਆਂ ਤੇ ਰੁੱਖ ਸਨ ਅਸੀਂ ਤੇ ਉਹਨਾਂ ਦੇ ਪੱਲੇ ਵੀ ਕੁਝ ਨਹੀਂ ਛੱਡਿਆ ਸਤਿਗੁਰੂ ਕਹਿੰਦੇ ਨੇ ਨਹੀਂ ਭਾਈ ਏ ਅਕਾਲਪੁਰਖ ਦਾ ਦਿੱਤਾ ਹੋਇਆ ਤੂੰ ਪੈਣ ਦਾ ਪਿਆ ਅਕਾਲਪੁਰਖ ਦਾ ਦਿੱਤਾ ਹੋਇਆ ਤੂੰ ਖਾਂਦਾ ਪਿਆ ਇਸ ਕਰਕੇ ਜੇ ਤੈਨੂੰ ਆਪਣੇ ਰਿਜ਼ਕ ਦਾ ਜੇ ਤੈਨੂੰ ਆਪਣੀ ਖੇਤੀ ਦਾ ਇਹਨਾਂ ਫਿਕਰ ਹੈ ਤੇ ਜਿਹੜੀ ਖੇਤੀ ਅਕਾਲਪੁਰਖ ਦੀ ਏਨੀ ਸੋਹਣੀ ਕੁਦਰਤ ਹੈ ਉਹਦੀ ਡੰਡ ਕਿਉਂ ਲਾਉਂਦਾ ਪਿਆ ਉਹਦਾ ਕਿਉਂ ਜਲੂਸ ਕੱਢਦਾ ਪਿਆ